ਪਹਿਲਾਂ ਤਾਂ ਅਸੀਂ ਨਾ ਝੂਠੀ ਮੂਠੀ ਰੋਂਦੇ ਹੁੰਦੇ ਸੀ, ਹੁਣ ਅਸੀਂ ਝੂਠੀ ਮੂਠੀ ਹੱਸਦੇ ਹਾਂ। ਜਦੋਂ ਅਸੀਂ ਛੋਟੇ ਹੁੰਦੇ ਸੀ, ਝੂਠੀ ਮੂਠੀ ਰੋਂਦੇ ਸੀ ਘਰਦਿਆਂ ਨੂੰ ਡਰਾਉਣ ਵਾਸਤੇ ਵੀ ਨਿਆਣਾ ਰੋ ਪਿਆ। ਹੁਣ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਝੂਠੀ ਮੂਠੀ ਹੱਸਦੇ ਹਾਂ। ਫਰਕ ਪੈ ਗਿਆ। ਪਹਿਲਾਂ ਤਾਂ ਅਸੀਂ ਨਾ ਝੂਠੀ ਮੂਠੀ ਰੋਂਦੇ ਹੁੰਦੇ ਸੀ, ਹੁਣ ਅਸੀਂ ਝੂਠੀ ਮੂਠੀ ਹੱਸਦੇ ਹਾਂ। ਜਦੋਂ ਅਸੀਂ ਛੋਟੇ ਹੁੰਦੇ ਸੀ, ਝੂਠੀ ਮੂਠੀ ਰੋਂਦੇ ਸੀ ਘਰਦਿਆਂ ਨੂੰ ਡਰਾਉਣ ਵਾਸਤੇ ਵੀ ਨਿਆਣਾ ਰੋ ਪਿਆ। ਹੁਣ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਝੂਠੀ ਮੂਠੀ ਹੱਸਦੇ ਹਾਂ। ਫਰਕ ਪੈ ਗਿਆ। ਪਹਿਲਾਂ ਤਾਂ ਅਸੀਂ ਨਾ ਝੂਠੀ ਮੂਠੀ ਰੋਂਦੇ ਹੁੰਦੇ ਸੀ, ਹੁਣ ਅਸੀਂ ਝੂਠੀ ਮੂਠੀ ਹੱਸਦੇ ਹਾਂ। ਜਦੋਂ ਅਸੀਂ ਛੋਟੇ ਹੁੰਦੇ ਸੀ, ਝੂਠੀ ਮੂਠੀ ਰੋਂਦੇ ਸੀ ਘਰਦਿਆਂ ਨੂੰ ਡਰਾਉਣ ਵਾਸਤੇ ਵੀ ਨਿਆਣਾ ਰੋ ਪਿਆ। ਹੁਣ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਝੂਠੀ ਮੂਠੀ ਹੱਸਦੇ ਹਾਂ। ਫਰਕ ਪੈ ਗਿਆ।